ਦੀ ਸਦਾ ਹੀ ਜਿੱਤ ਹੁੰਦੀ, ਸੱਚੇ ਧਰਮ ਦੀ ਸਦਾ ਹੀ ਜਿੱਤ ਹੁੰਦੀ। ਇਸ ਗੱਲ ਦੀ ਕਿਸੇ ਨੂੰ ਭੁੱਲ ਕੋਈ ਨਾ, ਇਸ ਗੱਲ ਦੀ ਕਿਸੇ ਨੂੰ ਭੁੱਲ ਕੋਈ ਨਾ। ਦੀਵਾ ਸੱਚ ਦਾ ਸਦਾ ਹੀ ਰਹੂ ਜਗਦਾ, ਕਰ ਸਕਦਾ ਉਸ ਨੂੰ ਗੁੱਲ ਕੋਈ ਨਾ। ਕੋਹੇ ਨਿਊਰ ਹੀਰਾ ਬਹੁਤ ਕੀਮਤੀ ਹੈ, ਪਾ ਸਕਦਾ ਉਸ ਦਾ ਮੁੱਲ ਕੋਈ ਨਾ। ਚੀਜ਼ਾਂ ਸਭੇ ਅਣਖੀਲਿਆ ਕੀਮਤੀ ਨੇ, ਪਰ ਵਸਤੂ ਰੱਬ ਦੇ ਨਾਮ ਦੀ ਤੁੱਲ ਕੋਈ ਨਾ। ਪਾਤਸ਼ਾਹ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਆਪਾਂ ਪੜ੍ਹਦੇ ਹਾਂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ
ਰਾਮ ਰਾਜੇ।
ਮਨਾਂ ਵਿੱਚ ਝਾਤੀ ਮਾਰ ਕੇ ਵੇਖਿਓ, ਜਿੱਥੇ ਆਪਾਂ ਬੈਠੇ ਹੋਏ ਆ, ਸੰਗਤ ਦੇ ਰੂਪ ਦੇ ਅੰਦਰ ਆਪਾਂ ਬੈਠੇ ਹੋਏ ਆ, ਤੇ ਜੇ ਉਦਾਂ ਸਾਨੂੰ ਕੋਈ ਕਹਿ ਦੇ ਵੀ ਇੱਥੇ ਆਣ ਕੇ ਬਹਿ ਜਾਓ, ਆਪਾਂ ਬਹਿ ਜਾਂਗੇ। ਇਸ ਗਲੀਆਂ ਦੇ ਵਿੱਚ ਜੇ ਉਦਾਂ ਸਾਨੂੰ ਆਣ ਕੇ ਕੋਈ ਕਹਿ ਦੇਵੇ ਵੀ ਭਾਈ ਸਾਹਿਬ ਜੀ ਇੱਕ ਘੰਟਾ ਗਲੀ ਦੇ ਵਿੱਚ ਬਹਿਣਾ, ਐਦਾਂ ਚੌਂਕੜਾ ਮਾਰ ਕੇ ਆਪਾਂ ਬਹਿ ਨਹੀਂ ਸਕਦੇ। ਇਹ ਸਤਿਗੁਰੂ ਜੀ ਦੀ ਮਹਾਨ ਕਿਰਪਾ ਰਹਿਮਤ ਹੈ ਪਾਤਸ਼ਾਹ ਦਾ, ਜਿੱਥੇ ਪੈਰ ਪੈਂਦੇ ਨੇ ਉਹ ਧਰਤੀ ਸੁਹਾਵਣੀ ਬਣ ਜਾਇਆ ਕਰਦੀ ਹੈ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਸੰਗਤ ਆਪ ਮੁਹਾਰੇ ਚੱਲ ਕੇ ਆ ਜਾਇਆ ਕਰਦੀ ਹੈ। ਇਹ ਸੰਗਤ ਦਾ ਅਸਰ ਹੋਇਆ ਕਰਦਾ ਹੈ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਝੁਕਾਈਏ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅਵਤਾਰ ਪੁਰਬ ਦੀ ਖੁਸ਼ੀ ਅੰਦਰ ਨਗਰ ਕੀਰਤਨ ਆਰੰਭ ਹੋਏ। ਨਗਰ ਕੀਰਤਨ ਕਦੋਂ ਤੇ ਕਿਵੇਂ ਆਰੰਭ ਹੋਏ, ਕਦੋਂ ਆਰੰਭ ਹੋਏ, ਅੱਜ ਦੇ ਪ੍ਰਕਰਨ ਦੇ ਵਿੱਚ, ਅੱਜ ਦੇ ਦੀਵਾਨਾਂ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਕਿੰਤੂ ਪਰੰਤੂ ਹੁੰਦੀ ਸਾਡੇ ਇਤਿਹਾਸ ਤੇ, ਕਿੰਤੂ ਹੁੰਦੀ ਹੈ ਨਗਰ ਕੀਰਤਨਾਂ ਤੇ, ਕਿੰਤੂ ਹੁੰਦੀ ਹੈ। ਵੈਸੇ ਸਾਡੇ ਕੋਲ ਛੱਡਿਆ ਹੀ ਕੁਝ ਨਹੀਂ ਹੈਗਾ ਸੰਸਾਰਕ ਲੋਕਾਂ ਨੇ। ਸਾਡੀ ਤੇ ਅਰਦਾਸ ਤੇ ਵੀ ਕਿੰਤੂ ਹੋਣ ਲੱਗ ਪਈ ਹੁਣ। ਸਾਡੀ ਤੇ ਅਰਦਾਸ ਵੀ ਇਹ ਗੱਲ ਕਹੀ ਜਾਂਦੀ ਹੈ ਵੀ ਨਹੀਂ, ਪਾਤਸ਼ਾਹ ਦੇ ਚਰਨਾਂ ਵਿੱਚ ਅਸੀਂ ਦੁੱਖ ਦੱਸ ਨਹੀਂ ਸਕਦੇ, ਪੁੱਛਣ ਵਾਲਾ ਹੋਵੇ। ਜੇ ਅਸੀਂ ਆਪਣੇ ਪਿਓ ਨੂੰ ਦੁੱਖ ਨਹੀਂ ਦੱਸਾਂਗੇ ਤੇ ਕਿਹਨੂੰ ਦੱਸਾਂਗੇ? ਅਸੀਂ ਗੁਆਂਢੀ ਨੂੰ ਥੋੜੀ ਜਾ ਕੇ ਦੱਸਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਾਤਾ ਪਿਤਾ ਨੇ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਝੁਕਾਓ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਤਨਾ ਕੁ ਸਮਾਂ ਪ੍ਰਾਪਤ ਹੋਇਆ ਸੀ, ਵੀਹ ਕੁ ਮਿੰਟ ਗੁਜ਼ਰ ਚੁੱਕੇ ਨੇ, ਪੰਦਰਾਂ ਕੁ ਮਿੰਟ ਬਚੇ ਨੇ। ਪੰਦਰਾਂ ਕੁ ਮਿੰਟਾਂ ਦੇ ਵਿੱਚ ਇੱਕੋ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਅਗਲੇ ਪੜਾਵਾਂ ਤੇ ਫਿਰ ਤੁਹਾਡੇ ਦਰਸ਼ਨ ਕਰਾਂਗੇ। ਅੱਜ ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਨਾ ਤੇ ਪ੍ਰਬੰਧਕਾਂ ਦੇ ਹੱਥ ਵਸ ਕੁਝ ਹੈ, ਨਾ ਮੇਰੇ ਹੱਥ ਵਸ ਹੈ, ਨਾ ਤੁਹਾਡੇ ਹੱਥ ਵਸ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੱਥ ਵਸ ਹੈ ਸਾਰਾ ਕੁਝ। ਇਹ ਨਗਰ ਕੀਰਤਨ ਆਰੰਭ ਹੋਏ, ਸਾਡੀ ਕੋਈ ਇਹ ਨਾ ਆਖਿਓ ਵੀ ਅਸੀਂ ਸਮਝੌਤਾ ਕੀਤਾ, ਅਸੀਂ ਮੀਟਿੰਗਾਂ ਕੀਤੀਆਂ ਤੇ ਤਾਂ ਨਗਰ ਕੀਰਤਨ ਆਰੰਭ ਹੋਏ। ਇਹਦੇ ਹੁਕਮ ਤੋਂ ਬਗੈਰ ਸੰਸਾਰ ਤੇ ਪੱਤਾ ਨਹੀਂ ਹਿਲਦਾ, ਪੱਤਾ ਵੀ ਇਹਦੇ ਹੁਕਮ ਤੋਂ ਬਗੈਰ ਨਹੀਂ ਹਿਲ ਸਕਦਾ, ਸਵਾਸ ਵੀ ਅਸੀਂ ਇਹਦੇ ਹੁਕਮ ਤੋਂ ਬਗੈਰ ਲੈ ਨਹੀਂ ਸਕਦੇ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਜਿਸ ਕਾ ਕਾਰਜ ਤਿਨਹੀ ਕੀਆ ਮਾਨਸ ਕਿਆ ਵਿਚਾਰਾ ਕਰਨਾ।
ਇਹ ਅਰਦਾਸ ਕਰਿਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨੇ ਕੋ ਆਪਾਂ ਸਰੀਰ ਜੁੜ ਕੇ ਬੈਠੇ ਹਾਂ ਨਗਰ ਕੀਰਤਨ ਦੇ ਰੂਪ ਦੇ ਅੰਦਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਜਾਂ ਪਿਆਰਿਆਂ ਦੇ ਉੱਤੇ ਪਾਤਸ਼ਾਹ ਨੇ ਬੜੀ ਮਹਾਨ ਕਿਰਪਾ ਕੀਤੀ ਆ, ਕਿਉਂਕਿ ਪੰਜਾਂ ਦੀ ਬੜੀ ਮਹਾਨਤਾ ਹੁੰਦੀ ਹੈ। ਅੱਜ ਮਾਫ ਕਰਿਓ, ਸੰਸਾਰ ਦੇ ਉੱਤੇ ਅਸੀਂ ਕਹਿੰਦੇ ਹਾਂ ਸਿੱਖੀ ਸਿਧਾਂਤਾਂ ਦੇ ਉੱਤੇ ਸਿੱਖ ਰਾਜ ਪੈਦਾ ਹੋਵੇਗਾ, ਸਿੱਖ ਰਾਜ ਐਸਾ ਹੋਵੇਗਾ। ਸਿੱਖਾਂ ਦੇ ਸਿਧਾਂਤਾਂ ਦੇ ਉੱਤੇ ਦੱਸਿਆ ਜਾਂਦਾ ਵੀ ਸਿੱਖ ਰਾਜ ਕਿੰਨਾ ਕੁ ਅਸੀਂ ਭੋਗਿਆ। ਮਾਫ ਕਰਿਓ, ਸਿੱਖ ਰਾਜ ਤੇ ਸਿੱਖਾਂ ਦੇ ਸਿਰ ਤੇ ਬਣਦਾ ਸੀ, ਅੱਜ ਸਿੱਖਾਂ ਦੇ ਸਿਰ ਤੇ ਵਾਲ ਹੀ ਹੈ ਨੀਗੇ, ਸਿੱਖਾਂ ਦੇ ਸਿਰ ਤੇ ਕੇਸ ਹੀ ਹੈ ਨੀਗੇ। ਉਹ ਕੌਣ ਸੀ ਸੰਸਾਰ ਦੇ ਉੱਤੇ ਲੋਕੀ ਵੇਖ ਕੇ ਪਛਾਣ ਕੇ ਦੱਸ ਦਿੰਦੇ ਹੁੰਦੇ ਸਨ ਇਹ ਸਿੱਖ ਹੈ। ਦਸਤਾਰ ਵਾਲਾ ਇੱਕ ਬੱਸ ਵਿੱਚ ਬੈਠਾ ਹੋਵੇ ਤੇ ਲੋਕੀ ਸਰਦਾਰ ਜੀ ਕਹਿੰਦੇ ਭਈਏ। ਅੱਜ ਪੰਜਾਬ ਦੀ ਧਰਤੀ ਤੇ ਭਈਏ ਜ਼ਿਆਦਾ ਹੋ ਗਏ, ਮੈਂ ਤਾਂ ਇਹ ਗੱਲ ਕਹੀ ਆ। ਪੰਜਾਬੀ ਤੇ ਲੱਭਦੇ ਕੋਈ ਨਹੀਂ, ਆਪਾਂ ਤਾਂ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਆ। ਮਾਫ ਕਰਿਓ, ਜਾਣਾ ਚਾਹੀਦਾ, ਉੱਥੇ ਕਮਾ ਕੇ ਲੈ ਕੇ ਆਈਏ, ਆਪਣੇ ਪਰਿਵਾਰਾਂ ਨੂੰ ਪਾਲੀਏ, ਚੰਗੀ ਗੱਲ ਹੈ, ਪਰ ਪੱਕੇ ਤੌਰ ਤੇ ਵਸੇਵੇਂ ਕਰ ਲੈਣੇ। ਮੇਰੀ ਰਿਕਾਰਡਿੰਗ ਕੱਢ ਕੇ ਵੇਖ ਲਿਓ, ਢਾਡੀ ਹਰਜਿੰਦਰ ਸਿੰਘ ਬੰਗਿਆਂ ਵਾਲੇ ਦੇ ਪੇਜ ਦੇ ਉੱਤੇ ਪਿਆ ਹੋਊਗਾ। ਚਾਰ ਸਾਲ ਪਹਿਲਾਂ ਮੈਂ ਢਾਡੀ ਜਥੇ ਰਾਹੀਂ ਲੋਕਾਂ ਨੂੰ ਕੂਕਦਾ ਰਿਹਾ, ਉਹ ਪੰਜਾਬ ਦੀ ਧਰਤੀ ਤੇ ਜ਼ਮੀਨ ਨਾ ਵੇਚਿਆ ਜੇ, ਪੰਜਾਬ ਦੀ ਧਰਤੀ ਤੋਂ ਜੜ੍ਹਾਂ ਨਾ ਪੱਟਿਆ ਜੇ, ਪੰਜਾਬ ਦੀ ਧਰਤੀ ਤੇ ਜੜ੍ਹਾਂ ਮੁੜ ਕੇ ਲਾਉਣੀਆਂ ਬਹੁਤ ਔਖੀਆਂ ਹੋ ਜਾਣੀਆਂ ਨੇ। ਅੱਜ ਵੇਖ ਲਿਆ ਤੁਸੀਂ ਹਿਸਾਬ ਕਿਤਾਬ, ਜ਼ਮੀਨਾਂ ਦੇ ਭਾਅ ਕਿਹੜੇ ਪਾਸੇ ਜਾ ਰਹੇ ਨੇ। ਅੱਜ ਵੇਖ ਲਿਓ ਸੰਸਾਰ ਦੇ ਉੱਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਜੜ੍ਹਾਂ ਪੱਟ ਲਈਆਂ, ਮਾਫ ਕਰਿਓ, ਚਾਰ ਸਾਲਾਂ ਬਾਅਦ ਜੜ੍ਹਾਂ ਲਾਉਣੀਆਂ ਔਖਾ ਹੋ ਜਾਣਗੇ ਪੰਜਾਬ ਦੀ ਧਰਤੀ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੀ ਧਰਤੀ ਤੇ ਤੁਹਾਨੂੰ ਰਹਿਣਾ ਜਿਹੜਾ ਹੈ ਉਹ ਬਾਹਰਲੇ ਮੁਲਕਾਂ ਤੋਂ ਮਹਿੰਗਾ ਪਏਗਾ। ਇਹ ਗੱਲ ਚੇਤੇ ਰੱਖਿਆ ਜੇ, ਇਹ ਗੁਰੂ ਨਾਨਕ ਦੇ ਧਰਤੀ ਹੈ, ਇਹ ਨਾ ਕਦੀ ਖਤਮ ਹੋ ਸਕਦੀ ਹੈ ਤੇ ਨਾ ਇਹ ਖਤਮ ਹੋਣ ਵਾਲੀ ਚੀਜ਼ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਸੰਸਾਰ ਦੇ ਉੱਤੇ, ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ। ਇਹ ਸੰਸਾਰ ਦੇ ਉੱਤੇ ਹਮੇਸ਼ਾ ਮਹਿੰਗੀ ਹੋਵੇਗੀ, ਸਸਤੀ ਨਹੀਂ ਹੋਵੇਗੀ। ਮੈਂ ਪਹਿਲਾਂ ਵੀ ਇਹ ਗੱਲ ਸਟੇਜਾਂ ਤੇ ਕਹੀਆਂ ਹੋਈਆਂ ਨੇ। ਇਹ ਆਉਣ ਵਾਲਾ ਸਮਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਦਿਆ ਕਰਦੇ ਨੇ, ਕਹਿੰਦੇ ਵੀ ਇਹ ਧਰਤੀ ਐਸੀ ਹੋਵੇਗੀ, ਲੋਕੀ ਕਹਿੰਦੇ ਸਨ ਸੋਨੇ ਦੀ ਚਿੜੀ, ਦੂਰ ਨਹੀਂ ਹੁਣ ਸੋਨੇ ਦੀ ਚਿੜੀ ਬਣ ਕੇ ਰਵੇਗੀ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਲਯੁਗ ਦੇ ਵਿੱਚ ਅਵਤਾਰ ਹੋਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਡੇ ਸਿੱਖਾਂ ਦੇ ਉੱਤੇ ਐਸੀ ਕਿਰਪਾ ਕਰ ਦਿੱਤੀ, ਇਹ ਸਿੱਖਾਂ ਨੂੰ ਦੱਸ ਦਿੱਤਾ ਤੁਹਾਡਾ ਹੱਕ ਕੀ ਹੈ। ਸੰਸਾਰ ਦੇ ਉੱਤੇ ਕਿਉਂ ਨਹੀਂ ਕੋਈ ਕੌਮ ਰੜਕਦੀ ਕਿਸੇ ਦੇ ਅੱਖਾਂ ਵਿੱਚ? ਸਿੱਖੀ ਕੌਮ ਕਿਉਂ ਰੜਕਦੀ ਆ? ਸਾਡੇ ਕੇਸ ਰੜਕਦੇ ਆ, ਸਾਡੇ ਦਸਤਾਰੇ ਰੜਕਦੇ ਆ। ਅਸੀਂ ਵੇਖਿਆ ਜਾਵੇ ਸਾਡਾ ਨਿਤਨੇਮ ਰੜਕਦਾ। ਇਲਾਕਿਆਂ ਦੇ ਵਿੱਚੋਂ ਇਹ ਗੱਲ ਕਹਿ ਦਿੱਤੀ ਗਈ ਵੀ ਸਪੀਕਰ ਹੌਲੀ ਹੌਲੀ ਬੰਦ ਕਰ ਦਿੱਤੇ ਜਾਣ, ਨਿਤਨੇਮ ਦੀਆਂ ਆਵਾਜ਼ਾਂ ਕਿਤੇ ਨਾ ਪੈਣ। ਉਹ ਬਾਣੀ ਤੇ ਪਸ਼ੂ ਪੰਖੀ ਦਾ ਵੀ ਜਿਹੜਾ ਉਹ ਉਧਾਰ ਕਰਦੀ, ਕਿਸੇ ਦੇ ਕੰਨਾਂ ਵਿੱਚ ਪੈ ਤੇ ਜਾਵੇ ਸਹੀ। ਸੰਸਾਰ ਦੇ ਉੱਤੇ ਅੱਜ ਸਾਰਾ ਕੁਝ ਸਾਡੇ ਕੋਲ ਹੈਗਾ ਨਾ, ਅੱਜ ਟੈਲੀਵਿਜ਼ਨ, ਫੋਨ ਸਾਰਾ ਕੁਝ ਹੈਗਾ। ਕਿੰਨੇ ਕੋ ਅਸੀਂ ਬਾਣੀ ਸੁਣਦੇ ਹਾਂ। ਪਹਿਲਾਂ ਤੇ ਇਹ ਹੋਇਆ ਕਰਦਾ ਸੀ ਗੁਰੂ ਘਰ ਜਾਣਾ ਪੈਂਦਾ, ਅੱਜ ਤੇ ਗੁਰੂ ਘਰ ਵੀ ਪਿੰਡਾਂ ਦੇ ਵਿੱਚ ਬਣ ਗਏ। ਅੱਜ ਗੁਰੂ ਘਰ ਵੱਧ ਤੇ ਸਿੱਖ ਘਟਦੇ ਜਾਂਦੇ ਜੀ। ਕਿਉਂ? ਇਹ ਲੋਕੀ ਵੇਖਦੇ ਨੇ ਵੀ ਇਹ ਕਿਸੇ ਦੇ ਰਵਿਦਾਸੀਆਂ ਦਾ, ਸਿੱਖਾਂ ਦਾ ਗੁਰੂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਸਿੱਖਾਂ ਦਾ ਬਣਿਆ ਹੋਇਆ, ਇਹ ਸ਼ਹੀਦਾਂ ਦਾ ਬਣਿਆ ਹੋਇਆ। ਅੱਜ ਕਿਉਂ ਨਹੀਂ ਅਸੀਂ ਇੱਕ ਗੁਰੂ ਘਰ ਬਣਾਉਂਦੇ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿੱਥੇ ਸਾਨੂੰ ਵੰਡਿਆ ਸੀ?
ਪਾਤਸ਼ਾਹ ਤਾਂ ਕਹਿੰਦੇ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕੈ ਰੀਸ, ਜਿੱਥੈ ਨੀਚ ਸਮਾਲੀਆਂ ਤਿੱਥੈ ਨਦਰ ਤੇਰੀ ਬਖਸ਼ੀਸ। ਇਹ ਗੁਰੂ ਨਾਨਕ ਦਾ ਘਰ ਕਹਿੰਦਾ। ਪਾਤਸ਼ਾਹ ਕਹਿੰਦੇ ਨੀਚ ਜਾਤ ਹਰ ਜਪਤਿਆਂ ਉਤਮ ਪਦਵੀ ਪਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਕੇ ਤਾਂ ਵੇਖੀਏ ਤੇ ਸਹੀ, ਕਿੱਥੇ ਲਿਖਿਆ? ਕਿਤੇ ਜਾਤ ਪਾਤਾਂ ਦਾ ਹੰਕਾਰ ਹੈ ਸਾਡੇ ਮਨਾਂ ਦੇ ਅੰਦਰ। ਗੁਰੂ ਨਾਨਕ ਦਾ ਘਰ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦਾ ਕਿਹੜੀ ਜਾਤ ਵਿੱਚ ਜਨਮ ਲਿਆ, ਉੱਚ ਪਦਵੀ ਦੇ ਜਾਤੀ ਹੋ ਨਾ ਤੁਸੀਂ? ਤੇ ਪੰਡਤਾਂ ਨੂੰ ਪਾਤਸ਼ਾਹ ਨੇ ਕਿਹਾ ਸੀ ਇਹ ਗੁਰੂ ਨਾਨਕ ਦਾ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਿਰਦੇ ਦੇ ਕੋਮਲ ਬਚਨ ਨੇ। ਪਾਤਸ਼ਾਹ ਕਹਿੰਦੇ ਜਾਤ ਜਨਮ ਨਹੀਂ ਪੁੱਛੀਐ, ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਤ ਹੈ ਜਿਹੀ ਕਰਮ ਕਮਾਏ। ਸੰਸਾਰ ਦੇ ਉੱਤੇ ਜਾਤਾਂ ਪਾਤਾਂ ਨਾਲ ਵੱਡੇ ਹੁੰਦੇ ਤੇ ਇੱਥੇ ਧਰਮਰਾਜ ਦੀ ਕਚਹਿਰੀ ਵਿੱਚ ਵੀ ਪਲਾਟ ਕੱਟੇ ਜਾਣੇ ਸੀ। ਅੱਜ ਜਿੰਨੀ ਕੁ ਸਾਨੂੰ ਕਾਹਲ ਪਈ ਹੋਈ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਤੇਰੇ ਚਰਨਾਂ ਵਿੱਚੋਂ ਸਾਰੀਆਂ ਦੌਲਤਾਂ ਸ਼ੌਹਰਤਾਂ ਮਿਲਦੀਆਂ ਨੇ, ਤੁਸੀਂ ਕਿਰਪਾ ਕਰੋ ਸੰਸਾਰ ਦੇ ਉੱਤੇ ਅਸੀਂ ਉਹ ਦੌਲਤਾਂ ਸ਼ੌਹਰਤਾਂ ਹੰਢਾ ਸਕੀਏ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਅਸੀਸਾਂ ਪ੍ਰਾਪਤ ਕਰ ਸਕੀਏ। ਉਹ ਸਮਾਂ ਸੀ, ਮੈਂ ਪਿਛਲੇ ਸਾਲ ਵੀ ਇਸੇ ਸਟੇਜ ਤੋਂ ਇਹ ਗੱਲਾਂ ਕਰਕੇ ਗਿਆ ਸਾਂ ਵੀ ਮਨੂ ਸਿਮਰਤੀ ਨੇ ਐਸੇ ਕਾਨੂੰਨ ਲਾਗੂ ਕਰ ਦਿੱਤੇ ਸਨ ਸੰਸਾਰ ਦੇ ਉੱਤੇ ਵੀ ਸ਼ੂਦਰ ਮੰਜੀ ਤੇ ਨਹੀਂ ਸੀ ਬਹਿ ਸਕਦਾ। ਅੱਜ ਮਨਾਂ ਵਿੱਚ ਝਾਤੀ ਮਾਰ ਕੇ ਵੇਖਿਓ, ਵੀਹ ਸਾਲ ਪਹਿਲਾਂ ਐਦਾਂ ਹੀ ਘਰਾਂ ਵਿੱਚ ਕਈਆਂ ਵਿੱਚ ਹੁੰਦਾ ਸੀ। ਅਸੀਂ ਕਿੰਨੇ ਕੁ ਸੁਧਰੇ ਆ ਅਸੀਂ ਸੰਸਾਰ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼
ਚੌ ਵਰਨਾ ਕੋ ਸਾਂਝਾ।
ਅੱਜ ਕਿੰਨਾ ਕੁ ਮੰਨਦੇ ਆ ਉਪਦੇਸ਼ ਸਾਂਝਾ ਸੀ। ਅਸੀਂ ਤੇ ਗੁਰੂ ਵੀ ਵੰਡ ਲਏ ਆਪਣੇ, ਅਸੀਂ ਜਾਤਾਂ ਪਾਤਾਂ ਦੇ ਹਿਸਾਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਵੰਡੀਆਂ ਪਾ ਲੀਆਂ। ਇੱਥੇ ਤੇ ਪੈਂਤੀ ਮਹਾਂਪੁਰਸ਼ ਬੈਠੇ ਹੋਏ ਨੇ, ਉਹਨਾਂ ਇੱਕ ਵਾਰੀ ਵੀ ਨਹੀਂ ਆਖਿਆ ਕਿਸੇ ਦੀ ਵਿਰੋਧਤਾ ਕਰੋ, ਇੱਕ ਵਾਰੀ ਵੀ ਨਹੀਂ ਆਖਿਆ ਕਿਸੇ ਦੇ ਵੱਲ ਭੈੜਾ ਤੱਕੋ ਸੰਸਾਰ ਦੇ ਉੱਤੇ, ਇੱਕ ਵਾਰੀ ਵੀ ਨਹੀਂ ਆਖਿਆ ਵੀ ਗੁਆਂਢੀ ਦੀ ਵੱਟ ਵਾਹ ਕੇ ਤੇਰਾ ਘਰ ਚੱਲ ਸਕਦਾ। ਇੱਥੇ ਤੇ ਪਾਤਸ਼ਾਹ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ ਜਲ ਮੈਂ ਜੀਵ ਉਪਾਇ ਕਿਤਨਾ ਕਰੋ। ਪਾਤਸ਼ਾਹ ਕਹਿੰਦੇ ਸੰਸਾਰ ਦੇ ਉੱਤੇ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਸੰਸਾਰ ਦੇ ਉੱਤੇ ਇੱਕੋ ਸਾਡੇ ਕੋਲ ਦਾਤ ਹੈ। ਅੱਜ ਸਿੱਖੋ ਜੇ ਬਚਣਾ ਜੇ, ਨਿਤਨੇਮ ਕਰਨਾ ਸ਼ੁਰੂ ਕਰ ਦਿਓ, ਬਾਣੀ ਪੜ੍ਹਨਾ ਸ਼ੁਰੂ ਕਰ ਦਿਓ, ਜੇ ਘਰ ਬਚਾਉਣੇ ਜੇ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਆਉਣ ਵਾਲਾ ਸਮਾਂ ਐਸਾ ਸੰਸਾਰ ਦੇ ਉੱਤੇ ਕਿ ਉਹ ਪੁਰਾਤਨ ਸਮਾਂ ਕਰਵਟ ਲਏਗਾ, ਤੇ ਇਹ ਨਾ ਹੋਵੇ ਕਿਤੇ ਜਦੋਂ ਕਰਵਟ ਲਏ ਤੇ ਸਾਡੇ ਕੋਲ ਸਮਾਂ ਹੀ ਨਾ ਬਚੇ ਅਸੀਂ ਸਿਮਰਨ ਕਰ ਸਕੀਏ। ਸਾਡੇ ਕੋਲ ਐਸੇ ਨਾ ਭਾਵਨਾ ਬਣੇ ਕਿ ਅਸੀਂ ਸਿਮਰਨ ਕਰਨ ਦੇ ਯੋਗ ਹੀ ਨਾ ਰਹੀਏ। ਅੱਜ ਕਿਤੇ ਨਾ ਕਿਤੇ ਥੋੜੇ ਤੋਂ ਥੋੜਾ ਸਮਾਂ ਕੱਢ ਕੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਸੰਸਾਰ ਦੇ ਉੱਤੇ ਚੌਵੀ ਮਿੰਟ ਦੀ ਘੜੀ ਹੁੰਦੀ ਹੈ, ਅੱਧੀ ਘੜੀ ਸਿਮਰਨ ਕਰ ਲਓ ਬਾਰਾਂ ਮਿੰਟ, ਜੇ ਅੱਧੀ ਘੜੀ ਵੀ ਨਹੀਂ ਸਿਮਰਨ ਹੋ ਸਕਦਾ ਘੱਟੋ ਘੱਟ ਛੇ ਮਿੰਟ ਹੀ ਸਿਮਰਨ ਕਰ ਲਓ, ਛੇ ਮਿੰਟ ਹੀ ਸਿਮਰਨ ਕਰ ਲਓ। ਤੇ ਮੰਨੂ ਸਿਮਰਤੀ ਨੇ ਇਹ ਕਾਨੂੰਨ ਲਾਗੂ ਕਰ ਦਿੱਤੇ ਸਨ ਸੰਸਾਰ ਦੇ ਉੱਤੇ ਵੀ ਸ਼ੂਦਰ ਜਿਹੜਾ ਉਹ ਬਰਾਬਰ ਨਹੀਂ ਬਹਿ ਸਕਦਾ, ਜਾਤਾਂ ਪਾਤਾਂ ਵਿੱਚ ਸੰਸਾਰ ਨੂੰ ਵੰਡਿਆ ਗਿਆ।
ਹੁਣ ਜੇ ਵੇਖਿਆ ਜਾਵੇ ਤੇ ਪੱਠੇ ਪਿੰਡ ਪਿੰਡ ਇਲਾਕੇ ਦੇ ਵਿੱਚ ਸੰਸਾਰ ਦੇ ਉੱਤੇ ਰਾਮ ਨਾਰਾਇਣ ਬੇਦੀ ਜੀ ਰਹਿੰਦੇ। ਇਹਨਾਂ ਦਾ ਪੁੱਤਰ ਹੈ ਸ਼ਿਵ ਰਾਮ ਬੇਦੀ। ਸ਼ਿਵ ਰਾਮ ਬੇਦੀ ਦਾ ਆਨੰਦ ਕਾਰਜ ਹੋਇਆ ਬੀਬੀ ਸਭਰਾਈ ਦੇ ਨਾਲ। ਇਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ ਨੇ, ਇੱਕ ਦਾ ਨਾਂ ਕਾਲੂ ਤੇ ਇੱਕ ਦਾ ਨਾਂ ਲਾਲੂ ਰੱਖਿਆ ਗਿਆ। ਹੁਣ ਮਹਿਤਾ ਕਲਿਆਣ ਦਾਸ, ਜਿਨ੍ਹਾਂ ਨੂੰ ਇਤਿਹਾਸ ਵਿੱਚ ਕਾਲੂ ਜੀ ਕਿਹਾ ਜਾਂਦਾ ਹੈ, ਆਪਾਂ ਸਤਿਕਾਰ ਦੇ ਨਾਲ ਮਹਿਤਾ ਕਲਿਆਣ ਦਾਸ ਜੀ ਕਹਿਣਾ, ਇਹਨਾਂ ਦਾ ਆਨੰਦ ਕਾਰਜ ਹੋਇਆ ਚਾਲ ਖੁਰਦ ਲਾਹੌਰ ਵਿੱਚ। ਹੁਣ ਚਾਲ ਖੁਰਦ ਵਿੱਚ ਆਨੰਦ ਕਾਰਜ ਹੋਇਆ। ਇਹ ਬੜੇ ਉੱਚੇ ਅਹੁਦੇ ਤੇ ਸਨ, ਇਹ ਉੱਚੇ ਅਹੁਦੇ ਤੇ ਸਨ, ਇਹ ਪਟਵਾਰੀ ਸਨ, ਲੋਕਾਂ ਦੀਆਂ ਜ਼ਮੀਨਾਂ ਨਾਪਦੇ ਹੁੰਦੇ ਸਨ। ਪਰ ਚੇਤਾ ਰੱਖਿਆ ਜੇ, ਇਹ ਕਿਰਤ ਕਰਦਿਆਂ ਕਰਦਿਆਂ ਰੱਬ ਦਾ ਸਿਮਰਨ ਕਰਿਆ ਕਰਦੇ ਹੁੰਦੇ ਸਨ, ਰੱਬ ਦਾ ਸਿਮਰਨ ਕਰਿਆ ਕਰਦੇ ਹੁੰਦੇ ਸਨ। ਅੱਜ ਮਾਫ ਕਰਿਓ, ਸੰਸਾਰ ਦੇ ਉੱਤੇ ਗੁਰੂ ਕੇ ਢਾਡੀਆਂ ਵਿਦੇਸ਼ਾਂ ਦੀ ਧਰਤੀ ਤੋਂ ਹੁਣੇ ਹੀ ਆਏ ਆ, ਭਾਈ ਸਾਹਿਬ ਨੇ ਹੁਣੇ ਦੱਸਿਆ, ਤੇ ਬਹੁਤ ਕੁਝ ਸੰਸਾਰ ਤੋਂ ਸਿੱਖਣ ਨੂੰ ਮਿਲਦਾ ਜਦੋਂ ਅਸੀਂ ਬਾਹਰ ਜਾਂਦੇ ਆ। ਜਦੋਂ ਪੰਜਾਬ ਦੀ ਧਰਤੀ ਤੇ ਰਹਿੰਦੇ ਆ ਤਾਂ ਸਾਨੂੰ ਐਦਾਂ ਲੱਗਦਾ ਵੀ ਅਸੀਂ ਬਹੁਤ ਕੁਝ ਸਿੱਖ ਲਿਆ। ਮੈਨੂੰ ਐਦਾਂ ਲੱਗਦਾ ਸਿੱਖ ਦੀ ਆਖਰੀ ਜਿਹੜੇ ਸ਼ਬਦ ਨੇ ਉਹ ਸਿੱਖਣ ਵਾਸਤੇ ਬਣਿਆ ਹੋਇਆ, ਆਖਰੀ ਸ਼ਬਦ ਜਿਹੜੇ ਨੇ ਉਹ ਸਿੱਖਣ ਵਾਸਤੇ ਬਣਿਆ। ਤੇ ਸੰਸਾਰ ਦੇ ਉੱਤੇ ਮਾਤਾ ਤ੍ਰਿਪਤਾ ਜੀ ਇਹ ਅਰਦਾਸ ਕਰਿਆ ਹੁੰਦੇ ਕਰਦੇ ਸਨ ਵੀ ਸਾਡੇ ਘਰ ਔਲਾਦ ਪੈਦਾ ਹੋਵੇ। ਇਹਨਾਂ ਦੇ ਘਰ ਇੱਕ ਧੀ ਪੈਦਾ ਹੁੰਦੀ ਹੈ, ਜਿਹੜੇ ਨਾਨਕੇ ਪਰਿਵਾਰ ਵਿੱਚ ਹੈ। ਆਪਾਂ ਇਤਿਹਾਸ ਵੈਸੇ ਸਰਵਣ ਕੀਤਾ ਹੋਇਆ, ਉਹ ਇਤਿਹਾਸ ਵਿੱਚ ਮਿਲਿਆ ਜਾਂਦਾ ਵੀ ਉਹਦਾ ਨਾਂ ਨਾਨਕੀ ਰੱਖਿਆ ਬੇਟੀ ਦਾ। ਉਹ ਅਰਦਾਸ ਕਰਿਆ ਕਰਦੀ ਹੁੰਦੀ ਸੀ ਸਹੇਲੀਆਂ ਦੇ ਨਾਲ ਜਦੋਂ ਜਾਣਾ, ਅਰਦਾਸ ਕਰਨਾ, ਪਾਤਸ਼ਾਹ ਵੀ ਮੈਨੂੰ ਵੀਰ ਬਖਸ਼ਿਸ਼ ਕਰੋ, ਵੀਰ ਬਖਸ਼ਿਸ਼ ਕਰੋ, ਤੇ ਵੀਰ ਐਸਾ ਹੋਵੇ ਜਿਹੜਾ ਰਹਿੰਦੀ ਦੁਨੀਆ ਤੱਕ ਨਾ ਹੋਵੇ। ਅੱਜ ਮਾਫ ਕਰਿਓ, ਨਾ ਤੇ ਐਸੀ ਕੋਈ ਭੈਣ ਹੈ ਵੀ ਜਿਹੜੀ ਅਰਦਾਸ ਕਰਦੀ ਹੋਵੇ ਵੀ ਮੇਰੇ ਵੀਰ ਦਾ ਸਦਾ ਵਾਸਤੇ ਨਾ ਰਿਹਾ ਹੋਵੇ। ਅੱਜ ਨਾ ਕੋਈ ਐਸੀ ਕੁੱਖ ਹੈ ਸੰਸਾਰ ਦੇ ਉੱਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਐਸੇ ਜਨਮ ਲੈ ਸਕਣ। ਮਾਫ ਕਰਿਓ, ਸੰਸਾਰ ਤੇ ਸੱਚਾਈ।